ਆਈ।
ਅੱਗੇ ਦਲਾ ਦੇਣੀ ਮੈਂ ਆਪਣੀ ਪਲਟਣ ਔਰ ਮੈਂ ਸਬਜ਼ੀ ਧਰ ਦੇਣੀ।
ਹਾਂ ਹਾਂ, ਐਂ ਵੀ ਕਰ ਲੈ, ਉਹਨਾਂ ਵਿੱਚ ਮੁਖੀ ਕੌਣ ਬਣੂਗਾ? ਟੀਪਰ ਟੈਂਕਰ ਟੈਂਕਰ ਰੱਖੇ ਆ, ਛੋਟਾ ਜਿਹਾ ਵੀ ਆਇਆ ਵਾ, ਸਾਨੂੰ ਤਾਂ ਪਤਾ ਹੀ ਨਹੀਂ ਤਾਂ ਜੀ।
ਟੈਂਕਰ
ਜਦ ਸਾਡੀ ਭਾਬੀ ਆਈ ਨਾ, ਆ ਕੇ ਕਹਿੰਦੀ ਬੱਲਾ ਬੱਲਾ ਬੱਲਾ, ਕਿੱਡੇ ਕਿੱਡੇ ਮੰਜੇ। ਕਹਿੰਦੀ ਆ ਚਾਚਾ ਟਰੱਕੇ ਲਿਆਇਆ ਕਿ ਪੀਕਅਪ ਹੈ ਕਹਿੰਦੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ, ਚਾਹੇ ਆਪਣੇ ਮੈਂਬਰ ਇੱਧਰ ਤੋਂ ਚਾਹੇ ਬਾਹਰ ਤੋਂ, ਸਾਰਿਆਂ ਦਾ ਦਿਲੋਂ ਰਿਸਪੈਕਟ, ਧੰਨਵਾਦ ਜੀ। ਇੱਦਾਂ ਹੀ ਆਪਣੀ ਫੁੱਲ ਸਪੋਰਟ ਕਰੋ ਜੀ, ਤੇ ਜਦੋਂ ਵੀ ਬਲੌਗ ਆਉਂਦਾ ਸਭ ਤੋਂ ਪਹਿਲਾਂ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਹੁਣ ਤੁਹਾਨੂੰ ਪਤਾ ਜੀ ਅਸੀਂ ਆਏ ਵੇ ਹਿਮਾਚਲ ਵਿੱਚ, ਤੁਹਾਨੂੰ ਬਲੌਗ ਵਧੀਆ ਹੀ ਮਿਲਣੇ ਐਨ ਇੱਕ ਤੇ ਇੱਕ। ਤੇ ਅੱਜ ਤੁਹਾਡੇ ਲਈ ਇੱਕ ਹੋਰ ਸਰਪ੍ਰਾਈਜ਼ ਹੈ। ਟਾਈਮ ਵੱਜ ਰਿਹਾ ਚਾਰ ਪੰਜ ਦਾ ਤੇ ਚਾਹ ਪੀ ਲਈ ਤੇ ਹੁਣ ਜਾ ਕੇ ਗੱਲਬਾਤ ਕਰਦੇ ਹਾਂ, ਮਿਲਾਨੇ ਤੁਹਾਨੂੰ ਵੀ ਕਿਹੜਾ ਰਿਸ਼ਤੇਦਾਰ ਆਇਆ ਹੈ। ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਵੀ ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਲੱਗਿਆ। ਤੇ ਬਾਕੀ ਇੱਕ ਬਲੌਗ ਤੁਹਾਨੂੰ ਅਗਲਾ ਵੀ ਆਊਗਾ, ਆਪਣੇ ਬਹੁਤ ਭਰਾ ਨਾ ਭੈਣਾਂ ਕਮੈਂਟ ਕਰ ਰਹੇ ਵੀ ਮਨਜੀਤ ਉਹਨਾਂ ਦੇ ਘਰ ਵੀ ਦਿਖਾਓ, ਉਹ ਵੀ ਤੁਹਾਨੂੰ ਇਸ ਤੋਂ ਅਗਲਾ ਬਲੌਗ ਉਹ ਆਊਗਾ, ਜ਼ਰੂਰ ਆਊਗਾ ਜੀ। ਚਲੋ ਠੀਕ ਹੈ ਜੀ, ਹੁਣ ਤੁਸੀਂ ਨਾਲ ਬਣੇ ਰਹੋ, ਕਰਦੇ ਜਾ ਕੇ ਗੱਲਬਾਤ, ਕਿਉਂਕਿ ਰਿਸ਼ਤੇਦਾਰਾਂ ਦੀ ਸਵੇਰੇ ਆਏ ਤੇ ਤੁਰੇ ਹੋਣੇ, ਦੋ ਕੁ ਵਜੇ ਪਹੁੰਚ ਗਏ, ਬਹੁਤ ਧੁੱਪ ਤੇ ਇੱਕ ਦੋ ਵਜੇ, ਤੇ ਹੁਣ ਰੈਸਟ ਕਰ ਲਈ ਉਹਨਾਂ ਨੇ, ਚਾਹ ਪਾਣੀ ਦੇ ਪਲਾ। ਬਾਕੀ ਚਾਚੀ ਨੂੰ ਪੁੱਛਦੇ ਵੀ ਸੇਵਾ ਕਰਤੀ। ਚਲੋ ਠੀਕ ਹੈ ਜੀ, ਤੁਸੀਂ ਨਾਲ ਬਣੇ ਰਹੋ। ਪਹਿਲਾਂ ਤਾਂ ਮਿਲੋ ਸਾਡੇ ਰਿਸ਼ਤੇਦਾਰ ਆ, ਗੁੜੀਆ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਸਾਰੇ ਜਣੇ ਕਮੈਂਟ ਕਰਕੇ ਦੱਸਿਓ ਇਹਦਾ ਪਿੰਡ ਕਿਹੜਾ ਹੈ, ਕਿੱਥੋਂ ਆਏ ਸਾਡੇ ਰਿਸ਼ਤੇਦਾਰ, ਗੁੜੀਆ ਨੂੰ ਪਛਾਣ ਕੇ ਜਿਹੜੇ ਸਾਡੇ ਨਾਲ ਜੁੜੇ ਵੀ। ਲਓ ਜੀ, ਹਾਂਜੀ ਬਾਈ ਚਾਚੀ ਬੁਲਾਓ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਜੀ?
ਬਸ ਜੀ ਅਸੀਂ ਲੱਗੇ ਸ਼ਾਮ ਦੀ ਸਬਜ਼ੀ ਦੀ ਤਿਆਰੀ ਕਰਨ।
ਹਾਂ
ਬਸ ਬਹੂ ਆਈ ਵੀ ਆ ਸਾਡੀ ਅੱਜ, ਭਾਣਜੀ ਬਹੂ ਆਈ ਆ।
ਹਾਂ, ਇਹਦੇ ਬਾਰੇ ਇੰਟਰੋਡਕਸ਼ਨ ਕਰਾ ਦੇ ਮਾੜੀ ਵੀ ਕੌਣ ਹੈ, ਕਿਹੜੇ ਰਿਸ਼ਤੇਦਾਰ ਹੈ।
ਹਾਂ, ਇਹ ਆਏ, ਇਹ ਸਾਡੀ ਬਿੰਦਰਖ ਤੇ ਆ ਬਹੂ ਭਾਈ।
ਇਹ ਹੈ ਜੀ ਰਿਸ਼ਤੇਦਾਰ ਬਿੰਦਰੱਖ ਤੋਂ। ਹਾਂ
ਇਹ ਬੜੀ ਮੁਸ਼ਕਲ ਤੇ ਨਿਕਲਦੀ ਆ, ਪਤਾ ਨਹੀਂ ਕਿਸ ਤਰ੍ਹਾਂ ਰਸਤਾ ਭੁੱਲ ਜਾਂਦੀ ਆ, ਪਤਾ ਨਹੀਂ ਉਹ ਚੱਕਰ ਤਾਂ ਹੁਣ ਰੱਬ
ਹਾਂ
ਜਿਸ ਤਰ੍ਹਾਂ ਯਾਦ ਆ ਜਾਂਦਾ।
ਹੀ ਇਹਨੂੰ ਯਾਰ ਰਸਤਾ ਯਾਦ ਆ ਜਾਂਦਾ ਹੈ, ਰਸਤਾ ਭੁੱਲ ਜਾਂਦਾ ਇੱਧਰ ਦਾ ਵੀ ਤਾਂ ਇੱਧਰ।
ਹਾਂ ਹਾਂ, ਉਹ ਤੁਰੇ ਵੇ ਵੀ ਕੱਲ ਦੇ ਹੈ ਨੀ? ਕੱਲ ਦੇ ਫੋਨ ਆ ਰਹੇ, ਪਰਸੋਂ ਦੇ।
ਹਾਂ, ਲੱਗਦਾ ਤਾਂ ਪਰਸੋਂ ਦੇ ਆ ਤੁਰੇ ਵੇ ਤਾਂ ਪਰ।
ਹਾਂ ਚੱਲ ਸ਼ੁਕਰ ਹੈ ਪਰਮਾਤਮਾ ਦੀ, ਕਿਸੇ ਨਹੀਂ ਕਰਦੇ ਫੇਰ ਵੀ ਪਹੁੰਚ ਗਏ। ਸਾਨੂੰ ਤਾਂ ਐਂ ਤਾਂ ਵੀ ਅੱਜ ਦਾ ਦਿਨ ਹੋਰ ਮਿਸਟੇਕ ਹੋਊਗਾ।
ਹਾਂ, ਪਰ ਅੱਜ ਇਹ ਵੀ ਪਹੁੰਚ ਗਏ ਕੱਲ ਵੀ।
ਹਾਂ, ਤੇ ਗੱਲਬਾਤ ਐਂ ਵੀ ਹੋਰ ਬਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉੱਥੇ ਤਾਂ ਪੱਥਰ ਹੀ ਪੱਥਰ ਗਿਰੇ ਹੋਏ ਤੇ।
ਹਾਂ, ਇੱਕ ਤੁਹਾਨੂੰ ਹੋਰ ਵੀ ਦੱਸ ਦਿੰਦਾ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ
ਓਏ ਚਾਕੂ ਵੀ ਦਿਖਾਤਾ ਤਾ।
ਸਤਿ ਸ਼੍ਰੀ ਅਕਾਲ।
ਵਿੱਚ ਗੱਠਾ ਫਸਾਇਆ ਵਾ। ਇੱਕ ਤੁਹਾਨੂੰ ਮੇਨ ਗੱਲ ਹੋਰ ਦੱਸ ਦਿੰਦਾ, ਸਾਨੂੰ ਉੱਪਰ ਤੇ ਕਹਿੰਦੀ ਦੋ ਪੌੜੀਆਂ ਨਹੀਂ ਲਾਈਆਂ ਇਹਨੂੰ ਉਤਰਨੇ ਨੂੰ।
ਮੰਜੇ ਅਸੀਂ ਛੇਲੂਆਂ ਕਰਕੇ ਉੱਚੇ ਬਣਾਏ, ਛੇਲੂ ਫੇਰ ਦੇਖਾ ਉੱਧਰ ਕਿਸ ਤਰ੍ਹਾਂ ਬੈਠੇ ਆ, ਚੜ ਕੇ ਦੇਖ ਲਾ।
ਹਾਂ, ਉਹ ਦੇਖ ਲਓ, ਇਹ ਕੱਲ ਪਹਿਲਾਂ ਇਹ ਬੁਣਿਆ ਹਾਂ ਪਰਸੋਂ ਵੀ, ਸਾਨੂੰ ਤਾਂ ਪਤਾ ਹੀ ਨਹੀਂ ਤਾਂ ਮੇਲੇ ਵਾਲੇ ਦਿਨ ਬਣਾਏ ਤੇ ਮੇਲੇ ਤੇ ਪਹਿਲਾਂ ਕਿ ਨਹੀਂ ਲਾਸਟ ਵਾਰ, ਤੇ
ਆ ਦੇ ਲੈ ਛੇਲੂ ਫੇਰ ਮੰਜਿਆਂ ਪਰ। ਇਹ
ਇਹ ਪਰਸੋਂ ਬਣਾਇਆ।
ਇੱਕ ਬੁਣਨੇ ਨੂੰ ਰਹਿ ਗਿਆ ਤਾਂ ਇੱਕ ਬੁਣਿਆ ਆਈ ਇਹ।
ਆ ਪਰਸੋਂ ਬਣਾਏ।
ਮੰਜੇ ਪਰ ਤੇ ਇੱਕ ਮੰਜੇ ਪਰ ਤੇ ਇੱਕ ਜਣਾ ਗਿਰ ਵੀ
ਹਾਂਜੀ, ਗਿਰ ਵੀ ਸਕਦਾ। ਹਾਂ, ਸਾਨੂੰ ਤਾਂ ਪਤਾ ਵੀ ਨਹੀਂ ਤਾਂ ਕੌਣ ਗਿਰ
ਗਿਰ ਵੀ ਗਿਆ।
ਹਾਂ, ਜਸਰੀਤ ਗਿਰੀ।
ਗਿਆ। ਅੱਛਾ, ਚੱਲ ਹੌਲੀ ਹੌਲੀ ਭੇਤ ਪੈ ਜਾਣਾ ਹੁਣ ਇਹਨਾਂ ਨੂੰ, ਕੋਈ ਨਹੀਂ ਦੇਖਦੇ। ਵੈਸੇ ਚਾਚੀ ਤੁਹਾਨੂੰ ਨਾ ਪੌੜੀਆਂ ਲਵਾਉਣੀਆਂ ਪੈਣੀਆਂ, ਦੋ ਡੰਡੇ ਵਾਲੀ ਪੌੜੀ ਲਵਾਉਣੀ ਪੈਣੀ,
ਉਹ ਅਸੀਂ ਆਏ ਤੇ ਨਾ
ਲੱਗਦਾ ਤਾਂ ਲੱਗ
ਚਾਰ ਫੁੱਟ ਤਾਂ ਉੱਪਰ ਹੈ।
ਉੱਥੇ ਆਏ ਸੀ ਅਸੀਂ ਨਾ, ਉੱਥੇ ਪੱਥਰ ਗਿਰੇ ਹੋਏ ਤੇ ਬੁਰਾ ਹਾਲ ਤਾ।
ਅੱਛਾ, ਤੇ ਬਾਕੀ ਜੀ ਪਹਿਲਾਂ ਤਾਂ ਭਾਬੀ ਉਹਨਾਂ ਦਾ ਫੋਨ ਆਇਆ ਵੀਰ ਉਹਨਾਂ ਦਾ ਪਰਸੋਂ, ਕਹਿੰਦੇ ਵੀ ਅੱਜ ਅਸੀਂ ਆਉਣਾ ਤਾਂ ਅੱਜ ਕੈਂਸਲ ਕਰਤੀ ਸਲਾਹ ਵੀ ਕੱਲ੍ਹ ਨੂੰ ਆਉਂਗੇ।
ਰਸਤੇ 'ਚ ਨਾ।
ਤੇ ਬਾਈ ਚਾਚੀ ਸਾਡੀ ਘੜੀ ਕੁ ਬਾਅਦ ਕਹਦੇ ਕਰੇ ਆਏ ਨਹੀਂ, ਪੁੱਛਿਓ ਤਾਂ ਮਾੜਾ ਕੁ ਤੁਰ ਪਏ। ਫਿਰ ਮੈਂ ਸਮਝਾਇਆ ਚਾਚੀ ਨੂੰ ਸ਼ਾਮ ਨੂੰ ਬੈਠ ਕੇ ਵੀ ਗੱਲ ਸੁਣ ਲੈ ਮੇਰੀ, ਵੀ ਉਹਨਾਂ ਨੇ ਭਾਈ ਅੱਜ ਤਾਂ ਕਰਨੀ ਰੈਸਟ। ਮੈਂ ਚਾਚੀ ਨੂੰ ਸਮਝਾਇਆ, ਚਾਚੀ ਨੇ ਵੀ ਸੁਣੀ ਗੱਲ ਦੋ ਮਿੰਟ। ਕਿਉਂ ਚਾਚੀ ਦਾ ਸਾੜੀ ਦਾ ਦਿਲ ਟੁੱਟਿਆ ਵਾ ਤਾਂ ਕਹਿੰਦੀ ਤੁਸੀਂ ਅੱਜ ਚਲੇ ਜਾਣਾ, ਤੁਸੀਂ ਰਹੋ, ਕਹਿੰਦੀ ਉਹਨਾਂ ਨੇ ਕੱਲ੍ਹ ਨੂੰ ਆਉਣਾ ਹੈ, ਉਹਨਾਂ ਦੇ ਆਏ ਤੇ ਜਾਇਓ, ਕਹਿੰਦੀ ਵੀ ਸਾਡਾ ਜੀਅ ਨਹੀਂ ਲੱਗਣਾ। ਚੱਲ ਅਸੀਂ ਵੀ ਕੁਛ ਸੋਚਿਆ ਚਾਚੀ ਦੇ ਮਨ ਦਾ ਵੀ ਚਲੋ ਬਾਈ ਇਹਨਾਂ ਦਾ ਜੀਅ ਨਹੀਂ ਲੱਗਣਾ, ਅਸੀਂ ਰੁਕ ਜਾਂਦੇ ਹਾਂ।
ਨਾਲੇ ਨਾਲੇ ਐ ਤਾਂ ਫਿਰ ਮੰਗਲਵਾਰ ਜੇਠਾ ਨਾ, ਫਿਰ ਅਸੀਂ ਜੇਠੇ ਮੰਗਲਵਾਰ ਨੂੰ ਪ੍ਰਾਹੁਣਿਆਂ ਨੂੰ ਭੇਜਦੇ ਨੀ ਘਰ ਤੇ, ਚਾਹੇ ਜੋ ਮਰਜ਼ੀ ਹੋ ਜਾਏ।
ਹਾਂ ਜੀ, ਬਾਕੀ ਗੱਲ ਐਂ ਵੀ ਹੋ ਗਈ ਤੀ ਵੀ ਫਿਰ ਮੈਂ ਪੁੱਛਿਆ ਚਾਚੀ ਨੂੰ, ਮਾਂ ਉਹ ਤਾਂ ਆਏ ਹੀ ਨਹੀਂ। ਕਹਿੰਦੀ ਮੈਨੂੰ ਵੀ ਨਹੀਂ ਗੱਲ ਦਾ ਪਤਾ, ਫੋਨ ਲਾਨੇ ਚੱਕਦੇ ਹੀ ਨਹੀਂ।
ਅੱਜ ਰਹਿ ਕੇ ਆਣਾ ਸੀ ਨਾ ਦਸ ਦਿਨ।
ਫਿਰ ਕੁਦ ਹਾਂ ਦਸ ਦਿਨ ਰਹਿ ਜੀ ਪੁੱਤ, ਕੋਈ ਨਹੀਂ। ਤੇ ਬਾਈ ਪਤਾ ਕਰਿਆ ਨਾ ਅਸੀਂ, ਪਤਾ ਕਰਿਆ, ਫਿਰ ਮੈਂ ਸਮਝਾਇਆ ਮਹਾ ਭਾਈ ਗੱਲ ਇਸ ਤਰ੍ਹਾਂ ਹੈ, ਵੀਰ ਜੀ ਨੇ ਕਹਿ ਤੇ ਉਹਨਾਂ ਨੂੰ ਵੀ ਪਹਿਲਾਂ ਤਾਂ ਸੌਂ ਲਓ, ਇੱਕ ਦਿਨ ਰੈਸਟ ਕਰੋ, ਵੀ ਕੱਲ੍ਹ ਸਵੇਰੇ ਤੜਕੀ ਚਾਰ ਵਜੇ ਤੁਰੂੰਗੇ, ਠੀਕ ਹੈ ਜੀ। ਤੇ ਐਂ ਵੀ ਨਹੀਂ ਪਤਾ ਮਹਾ ਲੈ ਮੈਨੂੰ ਪੁੱਛਿਆ, ਕਹਿੰਦੇ ਮੋਟਰਸਾਈਕਲ ਪਰ, ਮਹਾ ਚ ਵੀਰ ਦੇ ਮਨ ਦਾ ਕੋਈ ਨਹੀਂ ਪਤਾ, ਉਹਨਾਂ ਐਂ ਕਹਿਣਾ ਚੱਲ ਚੱਲ ਛੇਤੀ ਚੱਕ ਝੋਲਾ ਜਾਂ ਚੱਲ ਤੁਰ ਲੈ ਸਾਜਰੇ ਮੂੰਹ ਨਹੀਂ ਰਹੇ ਹੈਂ। ਤਾਂ ਕਿਉਂ ਜੀ ਕਹਿਣਾ ਪਹਿਲਾਂ ਸਿਆਣੇ ਕਹੇ ਕਰਦੇ ਵੀ ਤੁਰ ਪਣਾ, ਕਹਿੰਦਾ ਮਾਂ ਕਿਤੇ ਉਹ ਕੰਮ ਨਾ ਹੋ ਜਾਵੇ ਚਾਚੀ, ਫਿਰ ਤਾਂ ਤੇਰੇ ਪਰ ਰਾਤ ਨੂੰ ਬਾਰਾਂ ਵਜੇ ਪਹੁੰਚੂਗੇ ਹਨੇ। ਮਾਂ ਕੋਈ ਪਤਾ ਨਹੀਂ ਹੁੰਦਾ, ਬੱਸਾਂ 'ਚ ਨੂੰ ਵੀ ਆ ਸਕਦੇ ਐ।
ਆ ਦੇਖ ਲੈ ਇੱਧਰਲੀ ਬਣੀ ਆਹ ਦੀਪਰ ਮੈਂ ਕਿੱਥੇ ਦੇਖੇ ਹਜੇ ਰੁਮਾਲ ਬੰਨੇ ਵੇ।
ਚੱਲ ਫੇਰ ਵੀ ਹੈਂ ਹੁਣ ਐ ਅਸੀਂ ਕਿਸ ਤਰ੍ਹਾਂ ਟੋਲ ਹੈ। ਬਾਕੀ ਇੱਕ ਬਾਈ ਪਾਰਟੀ ਹੋ ਗਈ ਚਾਚੀ ਕਿ ਨਹੀਂ ਬਾਈ?
ਪਰ ਹਿਮਾ।
ਚਾਚੀ ਨੇ ਅੱਜ ਨਵੀਂ ਚੁੰਨੀ ਲਿਆਂਦੀ ਹੈ ਬਾਈ,
ਹੁਣੀ ਹੁਣੀ ਲਿਆਂਦੀ ਫੁੰਦੇ ਵਾਲੇ ਵਾਲੇ ਆ ਦੇ ਫੁੰਦੇ ਵਾਲੀ।
ਹੁਣੀ ਲਿਆਂਦੀ ਅੱਜ। ਹਾਂ
ਤੇਰੀ ਅਸੀਂ
ਗਰਮੀ ਕਰਕੇ ਗਰਮੀ ਕਰਕੇ ਲਈ ਆ।
ਉਹ ਚੁੰਨੀ ਚੁੰਨੀ ਤਾਂ ਮੈਨੂੰ ਲੈ ਹੱਦ ਹੋ ਗਈ, ਉਹ ਚੁੰਨੀ ਤਾਂ ਮੈਨੂੰ ਫੁੱਟ ਡੇਢ ਫੁੱਟ ਦੀ ਲੱਗਦੀ ਹੈ।
ਮੰਮਾ ਜੀ
ਗਰਮੀ ਜ਼ਿਆਦਾ ਨਾ, ਮੀਂਹ ਪੈਂਦਾ ਨਾ, ਫਿਰ ਮੈਂ ਤਾਂ ਛੋਟੀ ਲਈ ਆ, ਮੈਂ ਕਿਹਾ ਹੁਣ ਗਰਮੀ ਕਿਆ ਕਰਨਾ।
ਆ ਤਾਂ ਆ ਤਾਂ ਆ ਤਾਂ ਭਾਬੀ ਨਾਲ ਗੇਮ ਖੇਲਤੀ ਕੋਈ ਹੈ।
ਬਸ ਸਿਰ ਪਰੇ ਲੈਣੀ ਐ, ਸਿਰ ਪਰੇ ਲੈਣੀ ਮੜੀ ਜੀ।
ਹਾਂ ਆ ਤਾਂ ਭਾਬੀ ਨਾਲ ਗੇਮ ਖੇਲਤੀ ਕੋਈ।
ਕੱਲ ਕੱਲ ਮੱਥਾ ਟੇਕਣ ਜਾਣਾ।
ਤੁਸੀਂ
ਹੋਰ ਭਾਬੀ ਚਾਹ ਚੂ ਪੀ ਲਈ ਤੁਸੀਂ?
ਹਾਂਜੀ ਹਾਂਜੀ
ਹੈਂ, ਸਮਾਨ ਸਮੂਨ ਛਕਾ ਤੇ ਇਹਨਾਂ ਨੇ
ਅਸੀਂ ਜਾਏ
ਕਦ?
ਥਕਾਵਟ ਤੇ?
ਕੱਲ
ਹਾਂਜੀ।
ਬਾ ਠੀਕ ਹੈ ਫਿਰ। ਲੈ ਵੀ ਹੁਣ ਨੇਰੀਆਂ ਭੇਲ ਦੋ, ਜਿਹੜਾ ਵੀ ਕੋਈ ਕੰਮ ਕਹਿੰਦੀ ਨਾ ਚਾਚੀ ਪਹਿਲਾਂ ਹੀ ਕਰਦੇ ਕਰੋ।
ਜਾਂ ਸਰੀਰ ਕਹਿੰਦੀ ਤੁਸੀਂ ਮੱਥਾ ਟੇਕਣ ਜਾਣਾ, ਮੈਂ ਕਿਹਾ ਤੁਸੀਂ ਜਾਣਾ, ਅਸੀਂ ਤਾਂ ਜਾਏ।
ਹਾਂ ਟਕਾ ਲਿਆਉਂਗੇ ਇਹਨਾਂ ਨੂੰ, ਟਕਾ ਲਿਆਉਂਗੇ। ਅੱਜ ਰਾਤ ਨੂੰ ਫੇਰ ਚੜਾ ਦਿਓ ਪਹਾੜਾਂ ਨੂੰ ਇਹਨਾਂ ਨੂੰ।
ਚੜਨਾ ਪਹਾੜ ਨੂੰ।
ਅੱਜ ਤਾਂ
ਪਾਪਾ ਨੂੰ ਪੁੱਛਣਾ ਚੱਲਣਾ ਵੀ ਸ਼ਾਮ ਨੂੰ ਮੱਥਾ ਟੇਕਣ, ਪੁੱਛ ਤਾਂ ਪੁੱਛ ਕੇ
ਹਾਂ ਪੁੱਛਿਆ ਜਾ, ਕਰ ਲੈ
ਜਾ ਪੁੱਛ ਕੇ
ਆਉਂਦੇ ਆ ਜੋੜ
ਤਿਆਰ।
ਜਾ ਪੁੱਛ ਕੇ।
ਜੀ।
ਬਾਕੀ ਭਾਬੀ ਉਹਨਾਂ ਨੂੰ ਪੁੱਛ ਮਾੜਾ ਮਨਜੀਤ ਵੀ ਮੇਲੇ ਨੂੰ ਨਹੀਂ ਆਏ ਹਨਾ, ਮੇਲੇ ਨੂੰ ਤਾਂ ਆਉਣਾ ਚਾਹੀਦਾ ਤਾਂ।
ਭਾਈ ਘਰ ਵੀ ਕੋਈ ਜ਼ਰੂਰੀ ਤੇ ਤੇ ਹੁਣ ਐ ਨਾ ਵੀ ਚੱਲੋ ਛੋਟੇ ਤੇ ਫੇਰ ਵੀ ਉਹਨਾਂ ਦੀ ਜੋੜੀ ਵੀ ਚੜ੍ਹਨੀ ਸੀ।
ਹਾਂ ਕਿਉਂਕਿ ਬੂਆ ਵੀ ਆ ਗਈ ਤੇ ਬੁੱਗਾ ਵੀ ਆ ਲਿਆ ਤਾਂ। ਹਾਂ ਇਹ ਤਾਂ ਹੈ, ਇਹ ਤਾਂ ਗੱਲ ਪੱਕੀ ਹੈ।
ਤੇ ਬਾਕੀ
ਘਰਾਂ ਵੀ ਜੋਤ ਬੱਤੀ ਹੁੰਦੀ ਆ, ਫਿਰ ਘਰਾਂ ਵੀ ਦੇਖਣਾ।
ਹਾਂ, ਇਹ ਤਾਂ ਜ਼ਰੂਰੀ ਹੈ ਜੀ। ਹੋਰ ਜੀ ਐਨ ਵਧੀਆ ਠੀਕ ਠਾਕ ਹੈ ਜੀ ਘਰ ਬਾਰ? ਐਤਕੀ ਤਾਂ ਸਾਤੇ ਵੀ ਨਹੀਂ ਜਾ ਹੋਇਆ ਤਿੰਨ ਚਾਰ ਮਹੀਨੇ 'ਚ ਹਨਾ, ਗਏ ਨਹੀਂ ਆਪਾਂ ਉਹ ਤੋਂ ਬਾਅਦ ਹਨਾ ਮਨਜੀਤ?
ਇੱਕ ਦਿਨ ਗੁਰਦੁਆਰੇ ਆਏ ਤਾਂ ਉਹ ਵੀ ਲੇਟ ਹੀ ਲੇਟ ਤੇ।
ਹਾਂ, ਮੈਂ ਕਿਹਾ ਵੀ ਤਾਂ ਇਹਨਾਂ ਨੂੰ, ਫਿਰ ਜਮਾਂ ਲੇਟ ਹੋ ਗਏ ਤੇ ਕਹਿੰਦੇ ਚਲੋ ਫੇਰ ਆਉਂਗੇ। ਉਹ ਤੇ ਉਹ ਤੇ ਬਾਅਦ ਬਾਈ ਲੈ ਨਾ।
ਭਾਜੀ ਵੀ ਕੋਲ ਤੇ ਲੰਘ ਜਾਂਦਾ ਕੱਲਾ ਹੀ। ਗੱਡੀ 'ਚ ਤੇ ਸਤਿ ਸ੍ਰੀ ਅਕਾਲ ਹੁੰਦੀ ਬਸ।
ਹਾਂ ਹਾਂ ਹਾਂ, ਇੱਕ ਦੋ ਵਾਰ ਬੂਆ ਵੀ ਮਿਲੀ ਮੈਨੂੰ।
ਅੱਛਾ।
ਹਾਂ,
ਗੱਡੀ ਵਿੱਚ ਤੇ ਕਰਦੇ ਰਹੀ ਵੀ ਬਸ।
ਤੁਹਾਨੂੰ ਪਤਾ ਹੀ ਜੇ ਗੈਲ ਮਨਜੀਤ ਹੈ ਫਿਰ ਤਾਂ ਮੈਂ ਤੁਹਾਨੂੰ ਘਰਾਂ ਵੀ ਆ ਜਾਣਾ ਲੈ ਕੇ ਇਹਦੇ, ਮੈਂ ਕੱਲਾ ਨਹੀਂ ਇੰਨਾ ਖੜਨੇ ਵਾਲਾ ਹੈ ਹੀ ਫਿਰ। ਬਾਕੀ ਸਾੜੀ ਚਾਚੀ ਦਾ ਤਾਂ ਬਾਈ ਬਾ ਲਾ ਲਓ ਪੰਜਾਂ ਸੱਤਾਂ ਹੀ ਨਿਕਲਦਾ ਗੇੜਾ ਕਿਤੇ, ਉਹ ਵੀ ਖਿੱਚ ਖਿੱਚ ਕੇ ਲਿਜਾਣੀ ਪੈਂਦੀ ਹੈ। ਫਿਰ ਆਹ ਸ਼ਰਤ ਬਹੁਤ ਤਕੜੀ ਰੱਖ ਦਿੰਦੀ ਹੈ, ਕਹਿੰਦੀ ਹਾਏ ਮੇਰੇ ਬੱਕਰੇ, ਹਾਏ ਮੇਰਾ ਕੰਮ, ਫਿਰ ਪਿੱਛਾਂ ਦੋ ਬੰਦੇ ਛੱਡਣੇ ਪੈਂਦੇ ਹੈਂ।
ਬੱਕਰੇ ਬੱਕਰੇ ਹੁਣ ਪੰਜ ਤਾਂ ਬੱਚੇ ਹੋ ਗਏ, ਪੰਜ ਬੱਚੇ ਹੋ ਗਏ, ਦਸ ਬਾਰਾਂ ਬੱਕਰੇ।
ਲੈ ਦੇਖ ਲਓ ਕਿੰਨੀ ਸੋਚ ਲੱਗੀ ਵੀ ਇਹਨੂੰ, ਕੱਲੇ ਕੱਲੇ ਨਗ ਵੀ ਯਾਦ ਹੈ।
ਆ ਛੋਟੇ ਬੱਚੇ ਦੇਖੋ, ਦੇਖੋ ਛੋਟੇ
ਹੋਰ ਕਿਆ ਕਰਾਂ।
ਤੇ ਹੁਣ ਜਿਨ੍ਹਾਂ ਨੇ ਰੱਖੇ ਵੇ
ਬੱਚੇ,
ਹਾਂ
ਉਹਨਾਂ ਨੂੰ ਤਾਂ ਯਾਦ ਹੋਊਗੇ ਹੀ ਐ।
ਛੋਟੇ ਬੱਚੇ ਦੇਖੋ ਕਿੰਨੇ ਸੋਹਣੇ ਸੋਹਣੇ।
ਹਾਂ, ਬਾਕੀ ਬਾਈ ਬਹੁਤ ਔਖਾ ਚਾਚੀ ਦਾ। ਚਾਚੀ ਤਾਂ ਨਾ ਐਤਕੀ ਮੈਂ ਕਹਿੰਦਾ ਆ ਨੇਤਰਵੀਰ ਲੈ ਗਿਆ ਦਾ ਕਿਤੇ ਯਾਤਰਾ ਪਰ ਹਨਾ ਚਾਚੀ?
ਹਾਂ, ਹਜ਼ੂਰ ਸਾਹਿਬ ਪਿਛਲੇ ਸਾਲ
ਹਜੂਰ ਸਾਹਿਬ। ਨਹੀਂ ਇਹ ਤਾਂ ਨਹੀਂ ਕਿਤੇ ਜਾਂਦੇ ਸੌਖੇ, ਜੇ ਸਾਲ ਦੋ ਸਾਲ ਬਾਅਦ ਉਹ ਵੀ ਹੈ ਨਾ। ਚਾਚੀ ਘਰਾਂ ਵੀ ਕਿੰਨੇ ਟਾਈਮ ਬਾਅਦ ਗੇੜਾ ਮਾਰਿਆ ਨਹੀਂ?
ਦੇਖਿਆ ਸਾਲ ਹੋ ਲਿਆ ਫਰਵਰੀ ਚ, ਦੂਆ ਸਾਲ ਲੱਗ ਗਿਆ।
ਹਾਂ ਲੈ ਸੁਣ ਲਓ ਜੀ, ਪਤਾ ਕਿਆ ਹੈ ਜੀ, ਇੱਧਰ ਦਾ ਆ ਏ ਵੀ ਜਿੰਨੇ ਇੱਧਰ ਮੈਂਬਰ ਹੈ ਨਾ ਉਨੇ ਹੀ ਘੱਟ ਹੈ। ਉਹ ਐ ਸਮਝ ਲਓ ਵੀ ਬਸ ਜਿੱਕਣਾ ਆਪਣੇ ਕਿੰਨੀ ਹੈ ਵੀ ਮੈਸਾਂ ਦੋ ਰੱਖ ਲਓ ਚਾਹੇ ਦਸ ਰੱਖ ਲਓ, ਬੰਦੇ ਦੋ ਹੈ ਚਾਹੇ ਚਾਰ ਹੈ, ਘੱਟੇ ਘੱਟ ਹੈ। ਕਿਉਂਕਿ ਇੱਧਰ ਦੇਖੋ ਡਿਊਟੀਆਂ ਪੱਕੀਆਂ ਏ, ਸਵੇਰੇ ਉੱਠ ਕੇ ਬੱਕਰੇ ਛੱਡ ਦੇਣੇ, ਫਿਰ ਕੱਖ ਉਹਨਾਂ ਨੂੰ ਗੈਲ ਚਾਰ ਕਾਣਾ ਛੱਡ ਆਉਣੇ ਉੱਥੇ, ਫਿਰ ਸਾਰਾ ਦਿਨ ਘੁੰਮੀ ਜਾਣਾ, ਉਹ ਤੋਂ ਬਾਅਦ ਫਿਰ ਘਰ ਦੇ ਕੰਮ ਕਰਨੇ, ਬਹੁਤ ਔਖਾ ਨਹੀਂ। ਪਾਣੀ ਵੀ ਉਹ ਲਿਆਉਣਾ ਪੈਂਦਾ ਜੋਹੜ ਜੀ ਗੁਰਦੁਆਰੇ ਕੋਲ ਤੇ।
ਆ ਬਸ
ਹੂੰ ਅੱਧ ਮਤ ਮਨਜੀਤ ਪਹਿਲਾਂ ਹੀ ਡਰ ਗਈ, ਮਨਜੀਤ ਤਾਂ ਪਹਿਲਾਂ ਹੀ ਡਰ ਗਈ।
ਐਡੀ ਦੂਰ ਵੀ ਨਾ ਦੇਖੋ।
ਐਡਾ ਪਾਪ ਵੀ ਨਾ ਛੱਡ ਪਾਗੀ।
ਅੱਜ ਕੱਲ ਐ ਕਰ, ਅੱਜ ਕੱਲ ਜੰਗਲ
ਨਹੀਂ ਉਹ ਦੇਖੋ, ਉਹ ਦੇਖੋ ਕਿੱਥੇ ਜਾ ਕੇ ਦੇਖੋ, ਉਹ ਦੇਖੋ।
ਆ ਦੋ ਡਿੱਗੇ ਦਾ ਖੂਹ ਨਹੀਂ ਹੈਗਾ।
ਇੱਕ ਅੱਜ ਕੱਲ ਲੋਕਾਂ ਨੇ ਜੰਗਲਾਂ ਨੂੰ ਅੱਗ ਲਾਤੀ,
ਉਹ ਜਿਹਨਾਂ ਨੇ ਆਉਣਾ ਤਾਂ ਦੂਰ ਉਹਨਾਂ ਨੇ ਵੀ ਨਹੀਂ
ਹਾਂ,
ਕੱਖ ਵੀ ਨੀ ਮੁੱਕ, ਕੱਖ ਵੀ ਨੀ ਰਿਹਾ ਬੱਕਰਿਆਂ ਨੂੰ, ਡੰਗਰਾਂ ਨੂੰ।
ਆਉਣਾ।
ਅੱਜ ਚਾਚੀ ਨੂੰ ਸਾੜੀ ਨੂੰ ਸੋਚ ਪਈ ਵੀ ਕੱਖਾਂ ਦੀ, ਕਿਉਂਕਿ ਦੇਖੋ ਇੱਧਰ ਅੱਗਾਂ ਬਹੁਤ ਲੱਗ ਰਹੀਆਂ, ਕੱਖ ਕਿਸੇ ਕੋਲ ਨਹੀਂ ਹੈ।
ਹਾਂ, ਉਹ ਵੀ ਔਖਾ
ਹੁਣ ਤਾਂ ਅਸੀਂ ਕਹਿੰਦੇ ਵੀ ਪੰਜ ਸੱਤ ਕਪੂਲੇ ਹੈਗੇ, ਐ ਨਹੀਂ ਕਹਿੰਦੇ ਵੀ ਪੰਡ ਆਪਣੇ ਕਹਿੰਦੀ ਵੀ ਦਸ ਕੁ ਪੰਡਾਂ ਮਿਲ ਜੂ।
ਮੈਂ ਤਾਂ ਹੁਣ ਵੀ ਫੋਨ ਕਰਕੇ ਹਟੇ ਵਿਚਾਰੇ ਵੀ ਪੁੱਛੀਏ ਕਿਸੇ ਨੂੰ ਹੋਏ ਜੇ।
ਹਾਂ, ਬਾਕੀ ਨਾ ਚਾਚੀ ਮੀਂਹ ਵੀ ਨਹੀਂ ਪੈਂਦੇ ਇੱਧਰ।
ਭਾਈ ਮੀਂਹ ਨਹੀਂ ਪੈਂਦਾ ਹੈਗਾ।
ਮੀਂਹ ਤਾਂ ਛੱਡ ਪਰੇ ਭਾਬੀ, ਉਹ ਤਾਂ ਬਥੇਰੀ ਹਰਿਆਈ ਹੋਈ ਸੀ, ਅੱਗ ਨੇ ਖਰਾਬ।
ਬਾਕੀ ਇੱਧਰ ਐ ਜੀ, ਹੋਰ ਤਾਂ ਜੇ ਕੋਈ ਮੱਕੀ ਚਰੀ ਬੀਜ ਲਓ ਉਹ ਤਾਂ ਬਾਂਦਰਾਂ ਨੇ ਨਹੀਂ ਛੱਡਣੀ, ਠੀਕ ਹੈ ਜੀ। ਜੇ ਚਾਹੇ ਫਸਲ ਬੀਜ ਲਓ ਕਣਕ ਕੁਣਕ ਉਹ ਛੱਡਣੀ। ਹੁਣ ਤੁਸੀਂ ਕਹੋਗੇ ਕੱਖ ਕਿਹੜੇ ਐ? ਜਿਹੜੇ ਆਪਣੇ ਇਹ ਪਹਾੜ ਹੈ ਨਾ ਜੀ, ਇਹਨਾਂ ਦੇ ਉੱਪਰ ਕਾਹੀ ਜੀ ਹੋ ਜਾਂਦੀ ਹੈ, ਜਿਹਦੇ ਜਿੰਨੇ ਖੇਤ ਹੈ ਉਹ ਫਿਰ ਵੱਢ ਕੇ ਪੂਲੀਆਂ ਬੰਨ੍ਹ ਕੇ ਰੱਖ ਲੈਂਦਾ, ਉਹ ਚੱਲਦਾ ਬਰਸਾਤ 'ਚ ਨਾ।
ਖਾੜ ਜਾ ਹੁੰਦਾ। ਹਾਂ,
ਐਤਕੀ ਬਰਸਾਤਾਂ 'ਚ ਕਿਆ ਬਣੂਗਾ ਚਾਚੀ ਫਿਰ?
ਫਿਰ ਤੂੜੀ ਦੇਖੂਗੇ।
ਤੂੜੀ ਮੰਗਾਉਣੀ ਪਊਗੀ ਹੈ ਨਾ।
ਹਾਂ, ਵੈਸੇ ਤਾਂ ਭਾਣਜਾ ਵੀ ਕਹਿੰਦਾ ਤਾ ਮਾਣਾ ਵੀ ਲੈ ਤੂੜੀ ਰੱਖ ਦੂੰਗੇ, ਲੈ ਜਿਓ, ਪਰ ਹਲੇ ਇੱਥੇ
ਹੂੰ ਹਾਂ, ਉੱਥੇ ਤਾਂ ਟਰਾਲੀ ਖੰਡ ਕਹਿ ਦੋ, ਦੋ ਟਰਾਲੀਆਂ
ਟਰਾਲੀ ਕਿਆ ਪਿਕਅਪ ਚ ਅੱਠ ਸੱਤ ਬੋ ਦਸ ਬੋਰੇ ਲਿਆਂਦੇ, ਅੱਠ ਲਿਆਂਦੇ, ਸਰ ਜਾਣਾ ਸਾਡਾ।
ਸਰ ਜਾਣਾ ਨਹੀਂ।
ਹਾਂ, ਪਰ ਹਲੇ ਜਾਣੇ ਦਾ ਸਾਧਨ ਨਹੀਂ ਬਣਦਾ ਨਾ।
ਪਰ ਜਿੱਕਣਾ ਹੁਣ ਓਹੋ ਚਾਚੀ
ਉਹੀ ਜਿਵੇਂ ਪ੍ਰਿੰਸ ਦਾ ਉਧਰ ਨੂੰ ਗੇੜਾ ਵੱਜੇ।
ਹੈਂ
ਤੈਂ ਗਲਤੀ ਕਰਤੀ, ਤੂੰ ਮੈਨੂੰ ਦੱਸ ਦਿੰਦੀ ਐਤਕੀ ਦੋ ਟਰਾਲੀਆਂ ਰੀਪਰ ਵਾਲੀਆਂ
ਇਹਨੇ ਗੱਡੀ 'ਤੇ ਬੰਨ ਲੈਣੀ ਸੀ, ਗੱਡੀ ਪਰ
ਹੈਂ
ਕਿੰਨੇ ਨੂੰ ਐ, ਕਿੰਨੇ ਦੀ ਹੋਣੀ, ਤੇਰਾਂ ਚੌਦਾਂ ਸੌ ਦੀ ਐ, ਉੱਥੇ ਬੋਰਿਆਂ 'ਚ ਭਰ ਕੇ ਰੱਖ ਦੇਣੀ।
ਰੱਖ ਲੈਣੀ ਸੀ ਇਹਨੇ।
ਨਾ ਨਾ ਮਜ਼ਾਕ ਨਹੀਂ ਗੱਲ, ਗਾਹਾਂ ਨੂੰ ਜੇ ਕਿਤੇ ਹੁੰਦਾ ਦੱਸ ਦੀ ਤੂੰ।
ਮਨੀ ਕਹਿੰਦੀ ਬਿੰਦਰ ਨੇ
ਹਾਂ ਹਾਂ ਅਸੀਂ ਲੈ ਅਸੀਂ ਤੂੜੀ ਲੈ ਕੇ ਮੇਰੇ ਪਾ ਕਿਸਾਨ ਇਹ ਤਾਂ ਆਨੇ ਐ, ਰੀਪਰ ਚੱਲਦੇ ਉਹਨਾਂ ਦੇ ਇੱਕ ਇੱਕ ਟਰਾਲੀ ਲੈ।
ਨਾ ਨਾ ਮੈਂ ਪਤਾ ਨਹੀਂ ਆ ਲੱਗੇ ਕਹਿਣ ਵੀ ਹਾਂ ਮੈਨੂੰ ਦੱਸ ਦਿੰਦੀ ਮੈਂ ਰੱਖ ਲਿਆਣੀ ਸੀ, ਮੈਂ ਫਿਰ ਇਹਨੇ
ਹਾਂ
ਕਾਰ ਪਰ ਪੰਡ
ਗੱਡੀ ਪਰ ਰੱਖ ਲਿਆਣੀ ਸੀ।
ਉਹ ਬਾਬਾ ਤੈਨੂੰ ਤਾਂ ਆਪਣਾ ਹੀ ਡਰ ਹੋ ਜਾਂਦਾ ਏ ਵੀ ਮੈਂ ਕਿੱਥੇ ਬੈਠੂੰਗੀ। ਭਾਬੀ ਦੱਸੀ,
ਉੱਪਰ ਰੱਖੜੀ ਦੀ ਛੱਤ ਪਰ।
ਭਾਬੀ ਦੱਸੀ
ਉਹੀ ਕਹਿੰਦੀ ਮੈਂ ਮੈਂ ਇਹਨੇ ਛੱਤ ਪਰ ਬੰਨ ਲੈਣੀ ਸੀ।
ਜਿੱਕਣਾ ਪਹਿਲਾਂ ਗੱਲ ਹੋਈ ਤੀ ਨਹੀਂ ਭਾਬੀ ਨਾਲ, ਜਦੀ ਇੱਕ ਗੱਲ ਮਾਰਤੀ, ਕਹਿੰਦੀ ਮੰਜੇ ਮਨਜੀਤ ਕਹਿੰਦੀ ਮੰਜੇ ਢਿੱਲਾ ਹੋਏ ਗਿਆ ਜਿਹੜਾ ਬੁਣਿਆ ਤਾਂ। ਭਾਬੀ ਪਤਾ ਨਹੀਂ ਕਿਆ ਭਾਬੀ ਕਿਆ ਕਿਹਾ ਤਾਂ।
ਭਾਬੀ ਕਹਿੰਦੀ ਭਾਜੀ ਨੂੰ ਲਾਓ ਫਿਰ ਹਨਾ।
ਮੈਂ ਕਿਹਾ ਮਾਂ ਬਾਈ ਤੁਸੀਂ ਉਹ ਬੈਠੇ ਹੁਣ, ਨਹੀਂ ਭਾਬੀ ਨਾਲ ਹੋਰ ਕਿਹਾ ਪਤਾ ਨਹੀਂ ਕਿਹਾ
ਉੱਪਰ ਕਹਿੰਦੀ
ਕਿਆ ਕਹਿੰਦੀ ਤੀ।
ਨਹੀਂ, ਮੈਂ ਕਿਹਾ ਦੋ ਤਾਂ ਬੈਠੀ
ਹਾਂ ਹਾਂ ਬਾਈ ਇਹਦਾ ਤਾਂ ਪਤਾ ਹੀ ਨਹੀਂ ਲੱਗਦਾ, ਇਹਦਾ ਤਾਂ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਪੁੱਤ ਬਸ।
ਸਤਿ ਸ੍ਰੀ ਅਕਾਲ ਬੁਲਾ ਪੁੱਤ, ਉੱਧਰ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ, ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ।
ਇਹ ਪੁੱਠੀ ਸਤਿ ਸ੍ਰੀ ਅਕਾਲ ਬੁਲਾਉਂਦਾ।
ਆ ਜੀ ਇਹਦੀ ਸਤਿ ਸ੍ਰੀ ਅਕਾਲ। ਸੰਗ ਦਾ ਸੰਗ ਦਾ ਇਹ ਇਹਨੂੰ ਸਾਰੇ ਦੇਖ ਰਹੇ ਨਾ। ਹੈਂ ਬਾਈ ਇਹਦਾ ਤਾਂ ਪਤਾ ਹੀ ਨਹੀਂ ਲੱਗਦਾ, ਇੱਧਰ ਤੇ ਵੜਦਾ ਪਰਾਂ ਨੂੰ ਆਂਦਾ ਹੀ ਦਿਖਦਾ।
ਇਹਦਾ ਵਾ ਵੀਰੇ ਦੇ ਪਿੱਛੇ ਪਿੱਛੇ ਹੋਇਆ ਵਾ।
ਇੱਕ ਹੈ ਇਹਨਾਂ ਦਾ ਜੀ ਲੱਗ ਗਿਆ ਉਰੇ, ਕੱਲ੍ਹ ਨੂੰ ਦੇਖੀ ਆਪਣੇ ਵਾਲੇ ਕਰਨ ਦਾ ਵੀ।
ਕੰਨ ਕਿੱਥੇ ਗਿਆ ਚਲੇ ਗਿਆ, ਕੰਨ ਕਿੱਥੇ ਗਿਆ?
ਹੈਂ ਤੇ ਚਾਚਾ ਸਾਡਾ ਗਿਆ ਬਾਈ ਜੀ, ਚਾਚਾ ਅੱਜ ਸਾਡਾ ਨਾ ਦੋ ਦਿਨ ਤੇ ਘਰੇ ਹੀ ਤਾਂ ਪੱਥਰਾਂ ਦੇ ਗੇੜੇ ਲਾ ਰਿਹਾ, ਕਿ ਉਹ ਪੱਥਰ ਘੜ ਹੋ ਗਏ ਨਾ ਦੋ ਤਿੰਨ ਦਿਨ ਮਾ,
ਫੋਨ ਕਰੂਗਾ ਮੇਰੇ ਬੱਕਰੀ ਲੈ ਕੇ ਆ ਆਪਣੀ
ਹੂੰ
ਹੈ ਕਿ ਨਹੀਂ ਮਨਜੀਤ? ਬਾ ਹੁਣ ਉਹਨੇ ਦੂਆ ਗੇੜਾ ਲਾਣਾ, ਤੀਆ ਭਰਨੇ ਨੂੰ ਖੜਾ ਦੇਣਾ, ਆਉਣ ਵਾਲਾ ਬਸ ਅੱਧੇ ਘੰਟੇ
ਆਣਾ ਹੀ ਆਣਾ ਚਾਚਾ,
ਤੂੰ ਆਪਣੀ ਬੱਕਰੀ ਲਿਆ, ਫਿਰ ਅਸੀਂ ਦੋਨੋਂ
ਤੱਕ।
ਫਿਰ ਮਨਾਨੇ।
ਕਰੂਗੇ ਸੇਮ ਜੀ ਲਿਖ।
ਚਾਚੀ ਮੈਨੂੰ ਨਹੀਂ ਲੱਗਦਾ ਵੀ ਤੈਂ ਸੇਵਾ ਕਰੀ ਰਿਸ਼ਤੇਦਾਰਾਂ ਦੀ, ਰਿਸ਼ਤੇਦਾਰ ਤਾਂ ਉਰੇ ਸੋਚੀ ਪਏ ਵੇ
ਮੈਂ ਫਿਰ ਕਿੱਧਰ ਹੋ ਜਾ।
ਮੈਂ ਤਾਂ ਭਾਈ ਜੋੜ ਜੀ ਗਈ ਵੀ ਤੀ ਸੇਵਾ ਕਰਨ,
ਮਾੜਾ ਕਹਿਨੂੰ ਕਹਿਣਾ ਉਹਦੇ ਕੁਛ ਖਿਲਾਣਾ ਤਾਂ ਤੈਂ ਫਿਰ ਤੈਂ ਉਈਓ ਪੰਪ ਮਾਰਤੇ ਪਹਿਲਾਂ, ਕਹਿੰਦੀ ਹਾਂ ਹਾਂ ਕਹਿੰਦੀ ਮਿਲ ਗਿਆ, ਕਹਿੰਦੀ
ਨਣਦਾ ਤੇ ਇਹਦੀ ਨਾ ਸੇਵਾ ਨਣਦਾ ਨੇ ਕਰੀ ਅੱਜ।
ਨਹੀਂ, ਸੇਵਾ ਤਾਂ ਕਰੀ ਮੈਂ।
ਸੇਵਾ ਤਾਂ ਕਰੀ। ਊਂ ਆਹ ਸੋਚ ਸੋਚ ਤਾਂ ਐ ਰਹੀ ਤੀ ਜਿੱਕਣਾ ਵੀ ਉੱਥੇ ਪੰਜਾਬੇ ਪਹੁੰਚ ਗਏ ਨੇ, ਹਨੀ ਚੱਲਦਾ ਕੁਛ ਮਨ ਵਿੱਚ।
ਨਹੀਂ ਮੈਂ ਨਹੀਂ ਨਹੀਂ ਮੈਂ ਇੱਧਰ ਪੰਛੀ ਦੇਖਦੀ ਐ, ਮੈਂ ਕਿਹਾ ਉੱਧਰ ਪੰਜਾਬ 'ਚ ਪੰਛੀ ਬਹੁਤ ਘੱਟ ਹੈ।
ਹਾਂ ਇੱਧਰ ਦਾ ਪੰਛੀਆਂ ਦਾ ਤੁਸੀਂ ਦੇਖਿਆ ਨਹੀਂ ਪਰਸੋਂ ਜਿੱਦਣ ਦੀ ਅੱਗ ਪੈਂਦੀ ਨਾ ਸ਼ਾਮ ਨੂੰ, ਮੋਰ ਕਿਆ ਚਾਚਾ ਕਹਿੰਦਾ ਮੁਰਗੇ ਮਰ ਗਏ ਵਿੱਚੇ ਜਲੇ, ਐ ਭੱਜਦੇ ਮੋਰ ਮੂਰ।
ਬਿੰਦਰ ਨੌ ਵਜੇ ਆਇਆ ਹੋਣਾ, ਨੌ ਹੁਣ ਦੋ ਕਿੰਨੇ ਵਜੇ ਆਇਆ ਤਾਂ ਇੱਕ ਡੇਢ ਵਜੇ ਆ ਕੇ ਰੋਟੀ ਖਾਈ ਨਾ ਰਾਤ ਨੂੰ, ਅੱਗ ਦੇਖਦੇ ਹੋ ਸਾਹਮਣੇ ਵੀ ਅੱਗ ਨਾ ਆ ਜਾਵੇ, ਸਾਰੇ ਲੜੋਗ ਵਾਲੀ ਚਾਚੀ ਸਾਰੇ ਪੰਦਰਾਂ ਜਣੇ
ਹਾਂ ਰਾਤ ਨੂੰ ਉੱਦਣ ਪਰਸੋਂ ਬਾਰਾਂ ਵਜੇ ਇੱਕ ਵਜੇ ਆਏ, ਥੱਲੇ ਅੱਗ ਪੈ ਗਈ ਤੀ। ਫਿਰ ਤੈਨੂੰ ਤੁਹਾਨੂੰ ਪਤਾ ਵੀ ਜਾਨਵਰ ਬੈਠੇ ਹੁੰਦੇ ਸ਼ਾਮ ਨੂੰ ਆਪਣੇ ਆਲਣਿਆਂ 'ਚ, ਉਹ ਕਿੰਨੇ ਫੂਕੇ ਵਿੱਚੇ ਜਿਹੜੇ ਉੱਡ ਗਏ ਉੱਡ ਗਏ। ਚੀਲ ਪਰ ਬਾਂਦਰ ਬੈਠੇ ਤੇ ਕਹਿੰਦੇ ਬਾਂਦਰ ਉੱਪਰ ਨੂੰ ਚੜ ਗਏ, ਜਦ ਪਈ ਅੱਗ ਬਾ ਫੇਰ ਜਿਹੜਾ ਛਾਲ ਮਾਰ ਗਿਆ ਮਾਰ ਗਿਆ, ਨਹੀਂ ਅੱਧੇ ਅਸੀਂ ਦੇਖੇ ਅੱਧਿਆਂ ਦਾ ਬਾਲ ਜੇ ਰਹੇ ਹੀ ਨਹੀਂ,
ਬਾਂਦਰ ਵੀ ਕਾਲੇ ਹੋ ਗਏ ਧੂਏ ਨਾਲ,
ਮੈਂ ਬਾਤੋਂ ਕਰ ਦਿਆ।
ਸੇਕ ਪੈ ਗਿਆ, ਬਹੁਤ ਕੰਮ ਖਰਾਬ ਹੋਇਆ ਬੋਰਿਆ।
ਸੌਏ ਵੇ ਚੀਲਾ ਚੀਲ ਇੱਕਦਮ ਸਰ ਚਾਰੇ ਭੁਆਕੇ ਨਿਕਲਦੇ।
ਤਾਂ
ਹੂੰ।
ਤੁਸੀਂ ਵੀ ਮਾੜਾ ਖਿਆਲ ਰੱਖਣਾ, ਜੇ ਹੁਣ ਦੋ ਤਿੰਨ ਦਿਨ ਰਹੋਗੇ ਤੁਹਾਡੇ ਹੱਥ ਡੋਰ ਦੇ ਜਾਣੀ ਅਸੀਂ ਵੀ ਚਾਚੀ ਗੱਲ ਬਹਿਣਾ ਤੁਸੀਂ, ਠੀਕ ਨਹੀਂ? ਜੇ ਐਂ ਦੇਖਿਆ ਨਾ ਚਾਚੀ ਨੇ ਕਹਤਾ ਵੀ ਉਹ ਅੱਗ ਲੱਗ ਗਈ, ਬਾ ਤੁਸੀਂ ਖੜੇ ਹੋ ਜਾਣਾ ਜਦੀ ਬਾਲਟੀਆਂ ਲੈ ਕੇ।
ਹਾਂ ਹਾਂ, ਆਪਣੀ ਕੈਮੀ ਆਪ ਕਰਨੀ ਪੈਣੀ।
ਆਇਆ ਉੱਥੇ ਲੱਗੀ ਰਹੂਗੀ ਪਹਿਲਾਂ ਬਾਲਟੀਆਂ।
ਹਾਂ, ਅਸੀਂ ਸਾਰੇ ਡਰਮ ਭਰੇ ਵੇ ਤੇ ਦੇਖ ਲੈ, ਆ ਵੀ ਭਰਿਆ ਪਤਾ ਤੇਰੇ ਲਾਗਾ ਦੇਖੋ ਜੀ ਪਿਆ।
ਪੈ ਪੈ ਨਾ ਜੋੜ
ਬਸ ਜਦ ਚਾਹੇ ਚਾਚੀ ਨੇ ਸੁਪਨੇ ਵਿੱਚ ਕਹਿ ਤੇ ਆ ਕੁਛ, ਬਸ ਤੈਂ ਜਦੀ ਖੜੀ ਹੋ ਜਾਣਾ। ਹਾਂ ਠੀਕ,
ਜੀ ਮੰਮੀ ਨੇ ਕਹਤਾ ਭੱਜ ਲੋ।
ਬਸ ਤੂੰ ਭੱਜ ਲਈ, ਤੈਨੂੰ ਹੋਰ ਤੇ ਕਿਆ ਏ, ਉਰਾ ਨਹੀਂ ਦੇਖਣਾ ਪੈਂਦਾ, ਉਰਾ ਤਾਂ ਰਾਤ ਨੂੰ ਜਾਨਵਰ ਵੀ ਆ ਜਾਂਦਾ ਹੈ।
ਇਹ ਤਾਂ ਗਿਰ ਜਾਣਾ।
ਠੀਕ ਠੀਕ ਨਹੀਂ ਬਾਈ?
ਇਹਨੇ ਫੇਰ ਗਿਰ ਜਾਣਾ, ਇਹਨੇ ਫੇਰ ਗਿਰ ਜਾਣਾ।
ਉਧਰ ਦਿਖਾ, ਉਧਰ ਦਿਖਾ ਜੱਸੇ ਨੂੰ।
ਇੱਧਰ ਕਿਆ ਕਰੀ ਜਾਂਦੇ?
ਮਿੰਜੇ
ਉਹ ਦੇਖੋ, ਉਹ ਕੁੜੀ ਲਟੋ ਪੀਂਘ ਹੋ ਰਹੀ ਹੈ ਮੇਮਣੇ ਨਾਲ ਕੱਦੀ। ਲੈ ਦੱਸ, ਇਹਨਾਂ ਦਾ ਕਪਤਾਨ ਆ ਫਿਰਦਾ
ਅਸੀਂ ਸਿੱਖ ਗਏ।
ਸਤਿ ਸ੍ਰੀ ਅਕਾਲ ਜੀ।
ਲੈ ਲੈ ਲੈ
ਹੈਂ, ਉਹ ਵੀ ਸਿੱਖ ਗਏ। ਲੈ ਕਿਆ ਕਰਦਾ, ਕਿਸ ਤਰ੍ਹਾਂ ਬੁਲਾਉਂਦੇ ਇਹਨਾਂ ਨੂੰ?
ਲੈ ਲੈ ਲੈ।
ਕਰੀ ਕਰੀ ਕਰੀ,
ਆ ਸਵੀਟੀ
ਕਿਸ ਤਰ੍ਹਾਂ ਬੁਲਾਨਾ ਪੁੱਤ? ਬੁਲਾਈ ਇਹਨੂੰ, ਬੁਲਾਈ ਹੋ ਪੁੱਤ, ਬੁਲਾਈ।
ਸਵੀਟੀ,
ਕਿਸ ਤਰ੍ਹਾਂ ਕਰਦਾ ਤਾ? ਲੈ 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 ਲੈ, ਕਿਸ ਤਰ੍ਹਾਂ ਕਰਦਾ?
ਦਾਦੀ ਦਾ ਨੰਬਰ
ਆਓ ਆਓ, ਲੈ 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 ਲੈ।
ਲੈ ਵੀ ਸਾਰਾ ਕੁਝ ਸਿੱਖ ਗਏ ਇਹ। ਆ ਰਹਿੰਦਾ ਜੀ ਲੱਗਿਆ ਵਾ ਹੈ ਨਾ। ਅੱਜ ਤਾਂ ਬਸ ਆ ਤਾਂ ਆ ਤਾਂ ਫਸ ਗਿਆ ਬੱਚਾ ਇਹਨਾਂ ਦੇ ਕੋਲ ਅੱਜ।
ਬਸ ਤੁਸੀਂ ਮੰਜੇ ਪਰ ਤੇ ਹੇਠਾਂ ਉਤਰ ਜਾਓ।
ਇਹ ਤਾਂ ਉਹ ਦੇਖ ਉਧਰ ਉਹ ਚੱਕ ਲੈ ਗਿਆ, ਉਹ ਵੀ ਕਹੂਗਾ ਵੀ ਕਿਆ ਬਣੂਗਾ ਅੱਜ।
ਦੂਜੇ, ਹਾਂ ਦੂਸਰੀ ਨੂੰ ਪੁੱਛਦੇ ਆ ਫੋਨ ਕਰ।
ਘਾਹ ਮੁੱਕ ਗਿਆ।
ਬਾਈ ਕਿਆ ਕਰੇ, ਕਿਸੇ ਦੇ ਵੀ ਨਹੀਂ ਹੈ।
ਉਹ
ਅੱਜ ਜਿਹੜੇ ਜੰਗਲਾਂ ਚ ਅੱਗ ਲੱਗ ਗਈ ਨਾ, ਸਾ- ਸਾਰਾ ਕੰਮ ਖਰਾਬ ਕਰਤੇ ਆ।
ਨਹੀਂ, ਤੁਸੀਂ ਦੋ ਜਣੀਆਂ ਕੋਲ ਬੈਠੀਆਂ, ਚਾਚੀ ਨੂੰ ਮੈਂ ਉੱਧਰ ਮਨ ਲੈ ਕੇ ਜਾਨਾ ਫੇਰ ਹੈ ਤੁਸੀਂ ਫੇਰ ਉੱਥੇ ਹੀ ਤੁਹਾਡੇ ਕੋਲ ਕੋਲ ਬੈਠੀ ਖੋ ਜਾਂਦੀ ਆ। ਤੁਸੀਂ ਮਾੜਾ ਹੌਸਲਾ ਜਿਹਾ ਤਾਂ ਦੇਈ ਜਾਓ ਵੀ ਕੁਛ ਨਹੀਂ ਬਣਦਾ।
ਅਸੀਂ ਤਾਂ ਭੁਲਾ ਵੀ ਦਊਂਗੀਆਂ, ਜਿਹਨੇ ਪਾਲੇ ਵੇ ਉਹਨਾਂ ਨਹੀਂ ਭੁੱਲਣਾ।
ਹਾਂ ਓਹੋ, ਚੱਲ ਤੁਸੀਂ ਐਂ ਕਹਿ ਦੋ ਨਾ ਵੀ ਸ਼ਾਮ ਹੋ ਗਈ ਭਾਈ, ਅਸੀਂ ਤੇਰੇ ਗੈਲ ਚੱਲਦੇ ਆਂ, ਲੇਚਰ ਜਿਹੜਾ ਤਿੰਨ ਚਾਰ ਕਿਲੋਮੀਟਰ ਲਿਜਾਣਾ ਚੱਕ ਲਿਆਓ।
ਚੱਲ ਚਾਚੀ, ਇੱਕ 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 ਦਰਖਤ ਪਰ ਚੜ ਜਾਣਾ ਸੀ ਸਾਰੇ।
ਹਾਂ
ਤਾਰ ਲਿਆ, ਤਾਰ ਕੇ ਲਿਆਉਣੀ ਆ
ਤੂੰ ਕਹਿ ਤਾਂ ਦੰਨੀ ਆ ਭਾਬੀ, ਤੁਹਾਡੇ ਮੂੰਹਾਂ ਕਿ ਨਹੀਂ ਦੇਖੀ ਜਾਂਦੀ ਤੇਰੇ ਕਿ ਨਹੀਂ ਵੀ ਤੂੰ ਚੜ ਜਾਊਂਗੀ ਤੇਰਾ ਤਾਂ ਤਾਂ ਦਰਖਤ ਟਾਣੇ ਤੇ
ਵੀ ਚੜ੍ਹ ਤਾਂ ਜਾਊਂਗੀ ਆ, ਉਤਰ ਵੀ ਕੀ
ਤਾਰ ਕੇ ਲਿਆਉਣੀ ਆ ਤਾਰ
ਤਾਰੂ ਕੌਣ ਆ?
ਜਿਹੜੇ ਸਰੀਰ ਹੈ ਜਿਹੜੇ
ਨਾ ਨਾ, ਐ ਵੀ ਨਹੀਂ ਅਸੀਂ ਚੜਨਾ ਵੀ ਜਿੱਥੇ ਉਤਰਨਾ ਥੋੜਾ ਦੇਖ ਕੇ ਚੜੂੰਗਾ ਵੀ ਕਿਹੜੇ ਪਰ
ਜਦ ਦਰਖਤ ਟੁੱਟੂਗਾ।
ਅਲੱਗ ਲੈਣੀ ਕਰਨ ਤੇ ਲੱਗਦਾ ਰੋਟੀ ਵੀ ਉੱਪਰ ਹੀ ਦੇਣੀ ਪਊ।
ਉਤਰੂੰਗੀਆਂ।
ਚੱਲ ਮਾਤੜ ਵਰਗੇ ਦਾ ਤਾਂ ਇੱਕ ਟਾਣਾ ਟੁੱਟ ਗਿਆ, ਦੂਏ ਨੂੰ ਹੱਥ ਪੈ ਜਾਣਾ, ਇਹਨਾਂ ਦਾ ਦੂਆ ਵੀ ਤੋੜ ਦੇਣਾ। ਵਜਨ ਵਧੀਆ ਜਾਣਾ, ਜੂੰ ਜੂੰ ਥੱਲੇ ਨੂੰ ਆਣਾ ਨਹੀਂ। ਲੋ ਜੀ, ਗੱਲ ਤਾਂ ਇਹ ਹੁਣ ਫੇਰ ਚਾਚੀ ਕਿਆ ਕਰਨਾ, ਤੋਰ ਇਹਨਾਂ ਨੂੰ ਕਿਧਰੇ ਨੂੰ ਕਰ
ਚਲੋ
ਚੱਲ ਦੇਖਦੇ,
ਕਿਸੇ ਘਰ ਕੇ ਨਹੀਂ, ਸਿੱਧਾ ਸੱਤ ਕਿਲੋਮੀਟਰ ਵਾ ਘਰ ਆਣਾ, ਦੱਸ ਕੇ ਲੈ ਜੀ, ਨਹੀਂ ਮੂਹਰਾ ਹੋ ਜੀ ਹੈ ਕਿ ਨਹੀਂ? ਆ ਗਏ, ਲੈ ਵੀ ਮੁੰਡੇ ਆ ਗਏ,
ਖਾਲੀ ਹੱਥ ਵਜਾਉਂਦਾ ਆਂਦੇ। ਨਮਸਤੇ।
ਆ ਜਾਓ ਆ ਜਾਓ ਆ ਜਾਓ।
ਇਹ ਹੁਣ
ਇਹਦਾ ਮੁੰਡਾ ਨਹੀਂ ਕਿਆ ਉਹਦਾ ਉੱਥੇ ਸਮੜੋਗੀ ਦਾ ਨੀ ਨਿੰਮੂ ਨਿੰਮੂ
ਹੂੰ ਲੋ ਜੀ, ਹੈਲਪ ਤਾਂ ਕਰ ਰਹੇ ਬੈਠੇ।
ਜੇ ਕਿਸੇ ਦੀ ਘੋੜ ਹੁੰਦੀ ਤਾਂ
ਸਾਲੀ ਭਾਬੀ ਕਹਿੰਦੀ ਐ ਕੱਦੀ ਰਮੈਣ ਚੱਲਦੀ ਇਹਦੇ ਮੂਹਰੇ, ਕਹਿੰਦੀ ਲਿਆਣਾ ਕਿਆ ਵੱਢ ਕੇ ਦੱਸੋ।
ਭਾਬੀ ਪੁੱਛਦੀ ਐ, ਕਹਿੰਦੀ
ਮੰਨ ਲਾ ਅੱਜ ਵੱਢੂਗੀ ਆ ਬੰਦੇ ਬੁੰਦੇ ਜੋ ਕੁਝ ਕਹਤੇ ਆ।
ਮੈਂ ਕਿਹਾ ਕੱਖ
ਉਹ ਕਾਲੇ ਕਾਣਾ ਕਾ ਹੋਰ ਕਿਆ ਵੱਢ ਕੇ ਲਿਆਣਾ ਹੈ, ਕਿੰਨਾ ਸੋਹਣਾ ਪੁੱਛ ਰਹੀ ਸੀ ਕਹਿੰਦੀ।
ਨਾ, ਕਹਿੰਦੀ ਚੱਲ ਫਿਰ ਲਿਆਈਏ ਚੱਕ ਕੇ।
ਹਾਂ ਚੱਲ ਫੇਰ ਕਹਿੰਦੀ ਲਿਆਈਏ ਚੱਕ ਕੇ।
ਐ ਤਾਂ ਹਿੰਮਤ ਦਿਖਾਉਂਦੀ ਪਊ।
ਸੋ
ਹੋਰ
ਜੇ ਹੁੰਦੀ ਘੋੜਾ ਨਾ ਤਾਂ ਖਿੱਚ ਕੇ ਵੀ ਲਿਆਉਣਾ ਤਾਂ ਕਿਤੇ ਅਗਲੇ ਨੇ ਕਹਿਣਾ ਕਿਹੜਾ ਪਛਾਣ ਨਹੀਂ ਤੇ ਤੂੰ ਕੌਣ ਆ, ਕਿੱਥੇ ਤੇ ਆਈ ਆ।
ਚੱਕਿਆ ਸੀ ਤਾਂ ਚੱਕ ਕੇ ਘਰਾਂ ਛੀਟ ਜਾ ਕੇ
ਬਸ ਬਸ ਬਿਲਕੁਲ ਬਿਲਕੁਲ।
ਅਗਲਾ ਦੇਖੀ ਜਾਵੇ
ਹਾਂ ਮੈਂ ਤਾਂ ਆਪ ਇਹਨੂੰ ਤਾਂ ਹੀ ਕਹਿ ਰਿਹਾ ਚਾਚੀ ਨੂੰ ਵੀ ਸਾਰਿਆਂ ਦੇ ਅਸੀਂ ਪਏ ਬਾਹਰ ਏ, ਛੇ ਕੁ ਵੱਜਣ ਹਨੇਰਾ ਜਿਹਾ ਹੋਣ ਦੇ।
ਚੱਲ ਫਿਰ ਅਸੀਂ ਜਾਂਦੇ।
ਮੇਰਾ ਜਾ ਹੋਣ
ਚਲੋ ਫੋਨ ਨੰਬਰ ਹੈ, ਫੋਨ ਪਰ ਪਹਿਲਾਂ
ਕੱਖੇ ਕੱਖ ਕਰ ਦੇਣੇ ਅਸੀਂ, ਐਨੇ ਨੂੰ ਅਸੀਂ ਸਵੇਰੇ ਲੰਘ ਜਾਣਾ, ਬਾਕੀ ਪੰਚਾਇਤ ਆਪੇ ਸੰਭਾਲੂ।
ਚੱਲ ਫੇਰ।
ਚਾਚੀ ਕਹੀ ਜਾਈ, ਕਹਦੇ ਭਾਈ ਮਮਤਾ ਪਤਾ ਹੀ ਨਹੀਂ ਲੱਗਿਆ।
ਪੰਚਾਇਤ ਚਾਚੀ ਦੇ ਡੰਡੇ ਖੜਕਾਊ ਆ ਕੇ।
ਬਾ ਤੂੰ ਐਂ ਪੁੱਛੀ ਜਾਈ, ਕਹਦੇ ਭਾਈ ਮੈਂ ਕੱਲੀ ਆਂ, ਦੱਸ ਇੰਨੀ ਦੂਰ ਘੁੰਮ ਲੂੰਗੀ ਮੈਂ ਇੰਨਾ ਕੁ।
ਓਹੋ ਨਹੀਂ ਨਹੀਂ, ਭਾਬੀ ਨੇ ਕਹਣਾ ਹੁਣ ਮੈਨੂੰ ਕਿਆ ਪਤਾ ਵੀ ਮੈਂ ਤਾਂ ਕੱਖ ਕੁੱਖ ਚਟੋਰਨ ਆਈ ਸੀ, ਚੱਕ ਲੈ ਵਾ, ਮੈਨੂੰ ਕਿਆ ਪਤਾ
ਨਹੀਂ
ਮੈਨੂੰ ਕਾ ਪਤਾ ਤਾਂ ਵੀ
ਵੀ ਕਿਹਦੇ
ਨਹੀਂ
ਕਿਹਦਾ ਤਾਂ ਹੁਣ ਚਾਚੀ ਦਾ ਤਾਂ ਕਿਹਦਾ ਤਾਂ।
ਆਪਣਾ ਆਏ ਵੀ ਪਹਿਲੀ ਵਾਰ ਹੈ ਜੀ।
ਹਾਂ, ਕਹਿ ਮੈਂ ਤਾਂ ਪਿੱਛਾ ਪਿੱਛਾ ਹੋਈ ਵੀ, ਮੈਨੂੰ ਐ ਕਹੀ ਗਈ ਵੀ ਜਿੱਥੇ ਵੀ ਤੈਨੂੰ ਦਿਖਿਆ ਭਾਈ ਚੱਕ ਲੈਣਾ ਆਪਾਂ ਨੇ ਪੁੱਛ ਕੇ। ਕਹਿ ਮੈਂ ਚੱਕ ਚੱਕ ਕੇ ਲਾਈ ਗਈ ਕਰਾਂ,
ਹਾਂ,
ਮੰਮਾ,
ਚਾਚੀ ਅੱਗੇ ਜਾਈ ਗਈ, ਹੋਰ ਘਰ ਆ ਜੇ ਕਰੇ ਦੂਆ।
ਮੰਮਾ, ਪਾਪਾ ਬੁਲਾ।
ਚਲੋ ਫਿਰ ਚਲੋ, ਕਿ ਕਿੱਧਰ ਜਾਣਾ ਚਾਚੀ, ਕਿੱਧਰ ਨੂੰ?
ਜਾ ਕੇ ਆਨੇ, ਮਾੜਾ ਪੁੱਛ ਲਵੇ ਚਾਚੀ ਕਰੀ।
ਚੱਲ ਪਹਿਲਾਂ ਫੋਨ ਕਰ ਲਈਏ, ਫਿਰ ਦੇਖਦੇ ਆ, ਬਾਕੀ ਦੇਖਦੇ ਆ ਕਿਆ ਬਣਦਾ।
ਹਾਂ ਕਰ ਲੈ ਕਰ ਲੈ, ਹਾਂ ਜਿਹੜਾ ਵੀ ਤੂੰ ਕਹੋਗੇ
ਨਹੀਂ ਫਿਰ ਲਿਆਨੇ ਕੋਈ ਦਰਖਤ ਛਾਂ ਕੇ।
ਉਹ ਕੰਮ ਹੋਇਆ ਵਾ।
ਡਿੰਪਲ ਜੇ ਕੱਖ ਪਾ ਦੇ ਪਹਿਲਾਂ ਜਿਹੜਾ ਪਿਆ ਪੁੱਲਾ ਸਿੱਟੇ ਹੇਠਾਂ ਉਹਨਾਂ ਨੇ।
ਹੁਕਮ ਮੇਰੇ ਆਕਾ, ਅਸੀਂ ਤਾਂ ਤੇਰੇ ਹੁਣ ਕਹਿਣਾ ਦੇ, ਤੂੰ ਸਾਡਾ ਆਕਾ, ਇਹ ਦੱਸ ਕਿੱਧਰ ਨੂੰ ਜਾਣਾ, ਅਸੀਂ ਤੇਰੇ ਪਿੱਛਾ ਪਿੱਛਾ ਏ। ਰਹਿਣ ਦੇ, ਅੱਜ ਸ਼ਾਮ ਦਾ ਖਾਣਾ ਪੀਣਾ ਵੀ ਬਾਅਦ ਚ ਦੇਖੂਗੇ, ਬਾਅਦ ਚ ਕਰ ਲੂੰਗੇ। ਆਪਾਂ ਨੇ ਚੀਰ ਲਿਆ ਲਸਣ, ਤੂੰ ਚੱਲ ਹੁਣ ਬਾ ਤੇਰੇ ਕੱਖ ਲੈ।
ਕੱਖ ਦਾ ਪਤਾ।
ਡਿੰਪਲ, ਡਿੰਪਲ
ਭਾਬੀ ਨੂੰ ਬਣਾਓ, ਭਾਬੀ ਨੂੰ। ਨਹੀਂ ਭਾਬੀ ਨੂੰ।
ਹੁਣ ਪ- ਉਹ ਡਿੰਪਲ ਹੀ ਬਣੂਗੀ, ਡਿੰਪਲ ਨੂੰ ਪਤਾ ਹੈ।
ਚੱਲ ਦੋ ਨੰਬਰ ਵਾਲਾ ਫੇ ਕਿਹਨੂੰ ਬਣਾਉਂਗੇ? ਤੂੰ ਬਣੂਗੀ?
ਤੁਹਾਨੂੰ
ਨਾ ਨਾ ਮੈਂ ਨਹੀਂ ਬਣਦਾ, ਤੁਸੀਂ ਆਪਣਾ ਦੋਵਾਂ ਦੇ ਡਿਸਾਈਡ ਕਰ ਲਿਓ।
ਕਿਉਂ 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 ਹੁਣ ਕਦੇ।
ਨਾ ਮੈਂ ਨਹੀਂ, ਨਾ ਬਾਈ ਨਾ।
ਖਾਲੀ ਹੱਥ ਵਜਾਉਂਦਾ ਆਦਾ।
ਇਹ ਆ ਗਿਆ ਮੁੰਡਾ। ਹਾਂ ਬਾਈ,
ਕਰੇਟਾ ਤੇਰੀਆਂ ਕਿੱਧਰ ਗਈਆਂ? ਕੋਈ ਨਾ।
ਇਹ ਲੈਣ ਗਏ ਤੇ ਜੀ ਸਮਾਨ। ਤੇ ਚਲੋ ਠੀਕ ਹੈ ਜੀ, ਫੇਰ
ਲੈ ਬਾਈ।
ਚਲੋ ਫਿਰ ਚੱਲੀਏ।
ਮਿਲਦੇ ਹੁਣ ਇਹਨਾਂ ਦੇ ਦੇਖਣ ਦੇ ਕਿਆ ਬਣਦਾ ਜੀ।
ਹਾਂ ਡੀਪਲ ਫਿਰ ਲਿਆ।
ਤੇ।